ਅਸਲ ਦੇ ਵਿੱਚ ਗੱਲ ਇਹ ਆ ਵੀ ਕਿਸਾਨੀ ਦੇ ਉੱਤੇ ਬਹੁਤ ਵੱਡਾ, ਇਹਨੂੰ ਐ ਸਮਝ ਕੇ ਚੱਲਣਾ ਚਾਹੀਦਾ, ਹਮਲਾ ਹੀ ਆ ਇਹ, ਕਿਉਂਕਿ ਜਦੋਂ ਤੁਸੀਂ ਆਜ਼ਾਦ ਮੁਲਕ ਦੇ ਵਿੱਚ ਵੱਸਦੇ ਆ, ਤੁਹਾਨੂੰ ਲੰਘਣ ਨਾ ਦਿੱਤਾ ਜਾਵੇ, ਤੁਹਾਡੇ ਵਿਚਾਰ ਨਾ ਤੁਹਾਨੂੰ ਰੱਖਣ ਦਿੱਤੇ ਜਾਵੇ, ਇਹ ਹਿੰਦੂਤਵ ਦਾ ਜਿਹੜਾ ਪੰਜਾਬ ਦੇ ਉੱਤੇ ਵੱਡਾ ਹਮਲਾ ਆ। ਇਹਨੂੰ ਇਹ ਮਿੱਥ ਕੇ ਚੱਲਣਾ ਚਾਹੀਦਾ, ਕਿਉਂਕਿ ਕਿਸਾਨੀ ਦੇ ਉੱਤੇ ਵੱਡਾ ਹਮਲਾ ਆ, ਕਿਸਾਨੀ ਨੂੰ ਉਜਾੜਨ ਦੇ ਉੱਤੇ ਤੁਰਿਓ ਆ, ਕਾਰਪੋਰੇਟ ਘਰਾਣਿਆਂ ਨੂੰ ਬਣਾਉਣ ਤੁਰਿਓ ਆ ਇਹ।
ਪਿੱਛੇ ਬਿੰਦੂ, ਪਿੱਛੇ ਪਿੱਛੇ ਕੈਮਰਾ।
ਉਹਨਾਂ ਉਹਨਾਂ ਨੂੰ ਸਾਡੀਆਂ ਜ਼ਮੀਨਾਂ, ਸਾਡਾ ਸੱਭਿਆਚਾਰ, ਸਾਰਾ ਕੁਝ ਉਹਨਾਂ ਨੂੰ ਸੰਭਾਲਣ ਤੇ ਤੁਰਿਓ ਆ ਇਹ। ਇਹ ਜਿਹੜੀ ਭਾਜਪਾ ਸਰਕਾਰ ਆ, ਉਸ ਰਸਤੇ ਤੇ ਤੁਰੀ ਆ। ਅਸੀਂ ਇਹ ਜਿਹੜੀਆਂ ਪੰਜਾਬ ਦੀਆਂ ਕਿਸਾਨ ਯੂਨੀਅਨਾਂ, ਇਹ ਕਦੇ ਵੀ ਜਿਹੜੇ ਪੰਜਾਬ ਦੇ ਕਿਸਾਨ ਆ, ਇਹ ਕਦੇ ਵੀ ਇਹਦੀ ਜਿਹੜੀ ਸਰਕਾਰ ਦੀ ਚਾਲ ਆ, ਉਹ ਕਾਮਯਾਬ ਨਹੀਂ ਹੋਣ ਦਿਆਂਗੇ।
ਇੱਕ ਪਾਸੇ ਤਾਂ ਕਹਿੰਦੇ ਵੀ ਕਿਸਾਨਾਂ ਨੇ ਮਸ਼ੀਨ ਨਹੀਂ ਲੈ ਕੇ ਆਉਣੀ, ਪੋਕਲੇਨ ਨਹੀਂ ਲੈ ਕੇ ਆਉਣੀ, ਜੇਸੀਬੀ ਨਹੀਂ ਲੈ ਕੇ ਆਉਣੀ ਹੈਗੀ, ਹਨਾ, ਪਰ ਉਹ ਸਾਹਮਣੇ ਉਹੀ ਚੀਜ਼ਾਂ ਆਪ ਲੈ ਕੇ ਖੜੇ ਨੇ। ਕਿੱਥੋਂ ਤੱਕ ਜਾਇਜ਼ ਆ ਇਹ?
ਦੇਖੋ ਜੀ, ਜਿੱਦਾਂ ਦਾ ਹੀ ਉਹ ਤਿਆਰੀ ਕਰਨਗੇ, ਉਦਾਂ ਦੀ ਅਸੀਂ ਵੀ ਡਟ ਕੇ ਕਰਾਂਗੇ, ਕਿਉਂਕਿ ਇਹ ਲੋਕਤੰਤਰ ਦਾ ਘਾਣ ਕਰ ਰਹੀ ਹੈ ਮੋਦੀ ਸਰਕਾਰ। ਪਰੰਤੂ ਕਿਸਾਨ ਨੂੰ ਜਿਹੜਾ ਆ, ਇਹ ਕਿਸਾਨਾਂ ਨੂੰ ਕਹਿ ਰਿਹਾ ਕਿ ਕਿਸਾਨਾਂ ਮਾਫੀ ਮੰਗ ਰਿਹਾ, ਕਰਜ਼ਾ ਮਾਫੀ ਮੰਗ। ਇਹ ਕਰਜ਼ਾ ਚੜਾਇਆ ਕਿਹਨੇ ਆ? ਇਹ ਕਿਸਾ- ਸਰਕਾਰ ਦੀਆਂ ਗਲਤ ਨੀਤੀਆਂ ਨੇ ਕਰਜ਼ਾ ਚੜਾਇਆ ਕਿਸਾਨਾਂ ਦੇ ਸਿਰ। ਕੋਈ ਸਰ- ਕਿਸਾਨਾਂ ਨੇ ਨਹੀਂ ਚੜਾਇਆ ਕਿਸਾਨਾਂ ਨੇ ਆਪਣੇ ਉੱਪਰ ਕਰਜ਼ਾ। ਅੱਜ ਤੱਕ ਕਿਸਾਨਾਂ ਨੂੰ ਐਮਐਸਪੀ ਨਹੀਂ ਦਿੱਤੀ ਗਈ, ਇਸ ਕਰਕੇ ਕਰਜ਼ਾ ਚੜਿਆ ਕਿਸਾਨਾਂ ਦੇ ਸਿਰ।
ਇਹ ਮੁਲਕ ਜਿਹੜਾ ਸੱਤਰ ਇਕਹੱਤਰ ਦੇ ਵਿੱਚ ਭੁੱਖਾ ਨੰਗਾ ਤੇ ਮੰਗ ਖਾਣਾ ਕੰਗਲਾ ਦੇਸ਼ ਸੀ। ਇਹਦੇ ਜਿਹੜੇ ਹਾਕਮ ਸੀਗੇ, ਇਹ ਜਾ ਕੇ ਅਮਰੀਕਾ ਤੋਂ ਤਾਂ ਹੋਰਨਾਂ ਦੇ ਥਾਂ ਤੋਂ ਕਣਕ ਮੰਗ ਕੇ ਲਿਆਉਂਦੇ ਸੀ ਇੱਥੇ ਢਿੱਡ ਭਰਨ ਲਈ। ਇੱਥੋਂ ਦੇ ਕਿਸਾਨਾਂ ਨੇ ਇੱਥੇ ਧਰਤੀ ਨੂੰ ਵਾਹਿਆ, ਬੀਜਿਆ, ਉੱਥੇ ਟਿਊਬਵੈੱਲ ਲਾਏ, ਉਹਦੇ ਵਿੱਚ ਕਣਕ ਹੁੰਦੀ ਕੀਤੀ ਤੇ ਦੇਸ਼ ਨੂੰ ਆਤਮ ਨਿਰਭਰ ਕੀਤਾ। ਅੱਜ ਜਦੋਂ ਦੇਸ਼ ਆਤਮ ਨਿਰਭਰ ਹੋ ਗਿਆ ਤੇ ਇਹ ਸਾਰਾ ਜਿਹੜਾ ਦੇਸ਼ ਨੂੰ ਇਹ ਕਾਰਪੋਰੇਟ ਘਰਾਣਿਆਂ ਨੂੰ ਵੇਚਣ ਦੇ ਉੱਤੇ ਤੁਰੇ ਆ। ਆ ਜਿਹੜੇ ਸਾਲਾਂ ਦੇ ਵਿੱਚ ਸਾਰੀਆਂ ਜਿਹੜੀਆਂ ਪਾਲਿਸੀਆਂ ਜਿੰਨੀਆਂ ਵੀ ਆ ਰਹੀਆਂ, ਪਹਿਲਾਂ ਤਿੰਨ ਖੇਤੀ ਕਾਨੂੰਨ, ਹੁਣ ਮੁੜ ਕੇ ਜਿਹੜੀ ਉਹਦੇ ਉਹਦੇ ਉੱਤੇ ਜਿਹੜਾ ਸਾਡੇ ਸਾਡੇ ਉੱਤੇ ਵੱਡਾ ਹਮਲਾ, ਇਹ ਸਾਰਾ ਕੁਝ ਇਹ ਕਰਨ ਤੁਰਿਓ ਆ। ਇਸ ਕਰਕੇ ਅਸੀਂ ਇਹੀ ਇਹੀ ਗੱਲ ਕਰਦੇ ਆ ਕਿ ਅੱਜ ਪੰਜਾਬ ਦੇ ਕਿਸਾਨਾਂ ਨੂੰ ਇਕੱਠੇ ਹੋ ਕੇ ਲੜਾਈ ਲੜਨ ਦੀ ਲੋੜ ਆ, ਉਹਨਾਂ ਨੂੰ ਦੇਸ਼ ਦੇ ਕਿਸਾਨਾਂ ਨੂੰ ਇਹਨਾਂ ਦਾ ਨਾਲ ਸਾਥ ਦੇਣ ਦੀ ਲੋੜ ਆ। ਇਹੀ ਇਹਦੀ ਇਹਦੀ ਜ਼ਰੂਰਤ ਆ। ਜੇ ਨਹੀਂ ਅੱਜ ਕਰਾਂਗੇ, ਇਹ ਜਿਹੜੀ ਖੇਤੀ ਆ, ਤੁਹਾਡੇ ਕੋਲ ਕੁਝ ਸਮੇਂ ਦੀ ਖੇਤੀ ਜਿਹੜੀ ਇਹ ਰਹਿ ਜੂਗੀ, ਨਹੀਂ ਕਰਨ ਦੇਣਗੇ।
ਕਿਵੇਂ ਬਾਈ, ਤਿਆਰੀ ਹੈ ਜੇ ਕਾਲ ਆਉਂਦੀ ਅੱਗੇ ਜਾਣ ਦੀ?
ਆ ਬਿਲਕੁਲ ਜਾਵਾਂਗੇ।
ਜਾਂ ਤਾਂ ਗਏ ਜਾਂ ਉਹ ਗਏ ਜਾਂ ਅਸੀਂ ਗਏ।
ਅਥਰੂ ਗੈਸ ਦੇ ਗੋਲੇ, ਪਲਾਸਟਿਕ ਦੀਆਂ ਗੋਲੀਆਂ
ਸੁੱਟੀ ਜਾਣ, ਕਿੰਨੇ ਕੁ ਸੱਟ ਲੈਣਗੇ, ਕਿੰਨੇ ਸੱਟ ਲੈਣਗੇ?
ਲੁੱਟ ਲੈਣਾ ਯਾਰ, ਆ ਜਾਨ ਮੁੱਠੀ ਚ ਲਈ ਫਿਰਦੇ ਆ ਬਾਈ।
ਇਹ ਉਹਨਾਂ ਨੇ ਚੱਕ ਕੇ ਗੋਲੇ ਉਹੀ ਲੈ ਕੇ ਜਾਣੇ ਆ।
ਕੁਛ ਮਰਜ਼ੀ ਜਾਂ ਗੋਲੀ ਮਾਰਨ ਸਿੱਧੀ ਤਾਂ ਵੀ ਖੜਿਆ ਅਸੀਂ ਛਾਤੀ ਤਾਣ ਕੇ ਨਾ ਅੱਗੇ ਜਾਵਾਂਗੇ।
ਸੱਟਣ ਦਾ ਸਹੀ ਜਰਾ ਦੇ ਕੇ ਇੱਥੋਂ ਡਾਂਗਾ ਜਾਂਦੀਆਂ ਉਧਰ ਨੂੰ।
ਸਿੱਟਣ ਗੋਲੇ ਜਿਹੜਾ ਮਾਰਨੇ ਅੱਗੇ ਆਵਾਂਗੇ ਬਾਈ।
ਤੇ ਕਿਸਾਨਾਂ ਨੇ ਜਦੋਂ ਪੋਕਲੇਨ ਲਿਆਂਦੀ ਹਟਾਉਣ ਦੇ ਵਾਸਤੇ, ਹਨਾ, ਸਾਰਾ ਬੈਰੀਕੇਟਿੰਗ ਵਗੈਰਾ, ਤਾਂ ਉਹਨਾਂ ਨੂੰ ਕਿਸ ਪੰਜਾਬ ਸਰਕਾਰ ਨੇ ਵੀ ਕਹਿਤਾ, ਡੀਜੀਪੀ ਦਾ ਆਰਡਰ ਵੀ ਆ ਗਿਆ ਕਿ ਤੁਸੀਂ ਆਹ ਚੀਜ਼ਾਂ ਨਹੀਂ ਲਿਆ ਸਕਦੇ। ਮੈਂ ਬਾਰ-ਬਾਰ ਉਹ ਸਵਾਲ ਪੁੱਛ ਰਿਹਾ ਕਿ ਸਾਹਮਣੇ ਉਹ ਉਹ ਲੈ ਕੇ ਖੜੇ ਨੇ, ਕਿ ਇਹ ਇਹ ਕਿਹੋ ਜਿਹਾ ਤੁਹਾਡੇ ਹਿਸਾਬ ਨਾਲ ਵੀ ਇਹ ਕਿੱਦਾਂ ਦੀ ਡੈਮੋਕ੍ਰੇਸੀ ਆ ਵੀ ਉਹ ਤੁਹਾਡੇ ਤੇ ਵਰਤ ਸਕਦੇ ਨੇ, ਤੁਸੀਂ ਵਰਤ ਨਹੀਂ ਸਕਦੇ?
ਬਾਈ ਇਹ ਤਾਂ ਬਹੁਤ ਗਲਤ ਗੱਲ ਆ, ਅਸੀਂ ਕਿਉਂ ਨਹੀਂ ਲਿਜਾ ਸਕਦੇ? ਹੁਣ ਉਹ ਐਡੇ ਐਡੇ ਗੋਲੇ ਸੱਟੇ ਨੇ, ਅਸੀਂ ਫੇਰ ਵੀ ਸ਼ਾਂਤੀ ਨਾਲ ਖੜੇ ਆ, ਖੜੇ ਇੱਥੇ।
ਹੁਣ ਇੰਨਾ ਜ਼ੁਲਮ ਸਹਿ ਵੀ ਨਹੀਂ ਸਕਦੇ ਬਾਈ। ਜੇ ਜ਼ੁਲਮ ਕਰਨਾ ਪਾਪ ਆ ਤਾਂ ਸਹਿਣਾ ਵੀ ਪਾਪ ਆ।
ਕਦੋਂ ਦੇ ਆਏ ਹੋ ਤੁਸੀਂ?
ਅਸੀਂ ਇੱਥੇ ਆ ਬਾਈ, ਇੱਥੇ ਆਏ।
ਨਹੀਂ, ਅੱਜ ਦੀ ਤਿਆਰੀ ਮੈਂ ਕਿਹਾ ਕਿੰਨੇ ਕੁ ਵਜੇ ਦੀ ਤਿਆਰੀ ਕਰੀ ਬੈਠ?
ਅੱਜ ਦਾ ਸਪੈਸ਼ਲ ਆਇਆ ਪਿੰਡ ਬਾਗੇ ਤੇ ਪਹਿਲਾਂ ਹੀ, ਇਸੇ ਗੱਲ ਕਰਕੇ ਵੀ ਆ ਜਿਹੜੀ ਕਾਲ ਆਈ ਆ ਵੀ ਇੱਕੀ ਨੂੰ ਜਾਣਾ, ਉਹਦੇ ਕਰਕੇ ਅਸੀਂ ਇੱਥੇ ਪਹੁੰਚੇ ਆ ਵੀ ਅੱਗੇ ਜਾਣਾ ਤਾਂ ਜਾਣਾ।
ਹਾਂ ਹਾਂ
ਜਿਹੜੀ ਨਾ ਇਹ ਲਾ ਰਹੇ ਆ ਜੀ, ਜਿਹੜੇ ਆਪਾਂ ਜਿਵੇਂ ਜੇਸੀਬੀ ਉਧਰ ਰੋਕਿਆ, ਖਨੌਰੀ ਕੰਨੀ ਵੀ ਰੋਕੀ ਆ, ਆਪਣੀ ਵੀ ਉਰੇ ਰੋਕਦੇ ਆ ਸਮਾਨ ਆਉਣ ਤੋਂ।
ਹਾਂਜੀ
ਇਹ ਸਮਾਂ ਸਿੱਧ ਹੁੰਦਾ ਵੀ ਜਿਹੜੀ ਇਹ ਆਪਣੀ ਆਪ ਸਰਕਾਰ ਹੈ, ਇਹ ਵੀ ਉਹਦੀ ਬੀ ਟੀਮ ਹੈ। ਇਹ ਇਹ ਸੈਂਟਰ ਸਰਕਾਰ ਦੇ ਨਾਲ ਮਿਲ ਕੇ ਚੱਲ ਰਹੀ ਹੈ ਜੀ।
ਬੀ ਟੀਮ
ਇਹ ਪਹਿਲਾਂ ਦੇਖੋ, ਪਹਿਲਾਂ ਆਪਾਂ ਪਹਿਲਾਂ ਗਏ ਨਾ ਆਪਾਂ ਕੈਪਟਨ ਟਾਈਮ, ਕਿਸੇ ਨੇ ਇੱਕ ਨਹੀਂ ਰੋਕਿਆ ਹੈਗਾ।
ਪੰਜਾਬ ਦੇ ਵਿੱਚ ਮੈਂ ਕਹਿੰਦਾ ਅੱਜ ਆਏ ਆ ਰਾਹਾਂ ਜਿਹੜੇ ਟਿੱਪਰ ਭਰ ਭਰ ਕੇ ਖੜਾਏ ਨੇ, ਉਹਦਾ ਕੀ ਮਕਸਦ ਹੋ ਸਕਦਾ?
ਉਹੀ ਤਾਂ ਗੱਲ ਹੈ, ਇੰਨੀ ਫੋਰਸ ਲਾਈ ਹੈ, ਇੰਨੇ ਟਿੱਪਰ ਲਾਏ ਨੇ, ਤੇ ਉਹਦਾ ਕੀ ਮਤਲਬ ਹੈ? ਸਿਰਫ ਇਹੀ ਹੈ ਵੀ ਕੋਈ ਜਿਹੜਾ ਆਪਾਂ ਕੋਈ ਅਸੀਂ ਨਾ ਕੋਈ ਐ ਸਮਾਨ ਲਿਆ ਸਕੀਏ, ਤੁਸੀਂ ਇਹਨਾਂ ਉੱਤੇ ਕੋਈ ਉਰੇ ਮਾਰ ਖਾਵੋ, ਇਹੀ ਕਹਿੰਦੇ ਤੁਸੀਂ। ਇਹਦਾ ਮਤਲਬ ਇਹ ਹੈ ਵੀ ਅੱਗੇ ਪਹੁੰਚ ਨਾ ਸਕੋ ਬਸ। ਇਹ ਅੰਦਰ ਖਾਤੇ ਨਾ ਜਿਵੇਂ ਕਹਿੰਦੇ ਇਨਡਾਇਰੈਕਟਲੀ ਤੌਰ ਤੇ ਸੈਂਟਰ ਦੀ ਮਦਦ ਕੀਤੀ ਜਾ ਰਹੀ ਹੈ, ਇਹ ਇਹਨਾਂ ਦੀ ਹਰਿਆਣੇ ਵਾਲੇ ਪੁਲਿਸ ਦੀ ਮਦਦ ਕੀਤੀ ਜਾ ਰਹੀ ਹੈ ਸਾਡੇ ਪਿੱਛੋਂ ਸਮਾਨ ਆ ਕੇ ਰੋਕਣ ਦਾ। ਬਾਰ-ਬਾਰ ਰੋਕਿਆ ਜਾ ਰਿਹਾ। ਇੱਕ ਕਿੰਨੀ ਫੋਰਸ ਲਾਈ ਹੈ ਪਿੱਛੇ, ਜੇ ਪੰਜਾਬ ਉਰੇ ਪੰਜਾਬ 'ਚ ਕੀ ਲੋੜ ਆ ਫੋਰਸ ਲਾਉਣ ਦੀ? ਸਾਡਾ ਸੰਘਰਸ਼ ਤਾਂ ਜਾਣਾ ਤਾਂ ਦਿੱਲੀ ਹੈ ਵੀ। ਸਿਰਫ ਸਾਨੂੰ ਇਹੀ ਸ਼ੋਅ ਕਰਿਆ ਜਾ ਰਿਹਾ ਵੀ ਇਹ ਅਸੀਂ ਸੈਂਟਰ ਦੀ ਉਹਦੇ ਨਾਲ ਮਦਦ ਕਰ ਰਹੇ ਹਾਂ, ਸਾਡੀ ਮਦਦ ਨਹੀਂ ਕਰ ਰਹੇ।
ਅਸੀਂ ਤਾਂ ਬਾਈ ਬਹੁਤ ਜਾਬਤੇ ਨਾਲ ਖੜੇ ਆ, ਸ਼ਾਂਤੀ ਨਾਲ ਖੜੇ ਆ।
ਬਿਲਕੁਲ, ਪਿੱਛੇ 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 ਵੀ ਹਨਾ ਸਤਨਾਮ ਵਾਹਿਗੁਰੂ ਦਾ ਜਾਪ ਹੋ ਰਿਹਾ ਲਗਾਤਾਰ, ਕਿਸੇ ਤਰੀਕੇ ਦੀ ਕੋਈ ਹੁੱਲੜਬਾਜੀ ਦੀ ਹਾਲੇ ਤੱਕ ਤਾਂ ਮੈਨੂੰ ਵੀ ਕੁਝ ਨਹੀਂ ਨਜ਼ਰ ਆ ਰਿਹਾ ਹੈਗਾ। ਲਗਾਤਾਰ ਜਕਾਰੇ ਲੱਗ ਰਹੇ ਨੇ ਜਾਂ ਜਾਪ ਹੋ ਰਿਹਾ।
ਹਾਂਜੀ, ਹੁਣ ਇਹਨਾਂ ਦਾ ਜ਼ੁਲਮ ਬਹੁਤ ਜ਼ਿਆਦਾ ਵੱਧ ਚੁੱਕਿਆ ਬਾਈ ਜੀ। ਗੋਲੇ ਸੱਟੇ ਨੇ, ਕਦੇ ਕੁਛ ਕਰਦੇ ਆ, ਅੱਥਰੂ ਗੈਸ ਦੇ ਗੋਲੇ ਪਹਿਲਾਂ ਚੱਲ ਕੇ ਹਟੇ ਨੇ।
ਬਿਲਕੁਲ, ਇਸ ਵੇਲੇ ਮਾਹੌਲ ਜਿਹੜਾ ਆ ਉਹ ਸ਼ੰਭੂ ਬਾਰਡਰ ਤੇ ਇਹ ਆ ਕਿ ਲਗਾਤਾਰ ਜੈਕਾਰੇ ਲੱਗ ਰਹੇ ਨੇ, ਸਤਨਾਮ ਵਾਹਿਗੁਰੂ ਦਾ ਜਾਪ ਹੋ ਰਿਹਾ ਤੇ ਕਿਸੇ ਵੇਲੇ ਵੀ ਜਿਹੜਾ ਆ ਉਧਰੋਂ ਵੀ ਕਾਰਵਾਈ ਹੋ ਸਕਦੀ ਹੈ ਜਥੇ ਦੇ ਰੂਪ ਦੇ ਵਿੱਚ, ਇਧਰੋਂ ਵੀ ਸੰਗਤ ਜਾ ਸਕਦੀ ਹੈ। ਬਾਈ ਜੀ, ਤਿਆਰੀ ਪੂਰੀ?
ਹਾਂਜੀ, ਤਿਆਰੀ ਹੈ ਜੀ, ਫੁੱਲ ਤਿਆਰੀ ਹੈ ਜੀ। ਹਾਂਜੀ,
ਸਾਹਮਣੇ ਉਹ ਕਹਿੰਦੇ ਸਾਡੀ ਬੜੀ ਤਿਆਰੀ ਆ।
ਦੇਖੋ ਜੀ, ਤਿਆਰੀ ਉਹਨਾਂ ਦੀ ਤਾਂ ਤਿਆਰੀ ਹਮੇਸ਼ਾ ਹੀ। ਅਸੀਂ ਅਸੀਂ ਆਪਣੇ ਹੱਕ ਲੈਣ ਆਏ ਆ, ਨਾ ਸਰਕਾਰ ਤੋਂ ਭੀਖ ਲੈਣ ਆਏ ਆ ਜੀ। ਅਸੀਂ ਆਪਣੇ ਹੱਕ ਲੈਣ ਆਏ ਆ, ਹੱਕ ਲੈ ਕੇ ਮੁੜਾਂਗੇ ਦਿੱਲੀ ਤੋਂ। ਹਾਂਜੀ, ਜਾ ਕੇ ਹੁਣ ਇਹ ਰਸਤਾ ਖੋਲ ਕੇ ਆਪਣਾ ਦਿੱਲੀ ਨੂੰ ਰਵਾਨਾ ਹੋ ਕੇ ਮੋਦੀ ਦੀ ਹਿੱਕ ਉੱਤੇ ਨੱਚ ਕੇ ਆਪਣੇ ਹੱਕ ਲੈ ਕੇ ਵਾਪਸ ਮੁੜਾਂਗੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ।
ਬੜੀ ਖੁਸ਼ੀ ਦੀ ਗੱਲ ਆ। ਮੈਂ ਸਾਰੇ ਨੌਜਵਾਨਾਂ ਨੂੰ ਦੁਬਾਰਾ ਤੋਂ ਫਤਿਹ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫੌਜ। ਜਿੱਤ ਤੇ ਆਪਾਂ ਪ੍ਰਾਪਤ ਹੋ ਗਈ ਹੈ। ਨੌਜਵਾਨਾਂ ਨੂੰ ਮੈਂ ਕਹਿਣਾ ਚਾਹੁੰਦਾ ਵਾਂ, ਜਿੱਤ ਕਿੱਦਾਂ ਪ੍ਰਾਪਤ ਹੋ ਗਈ ਹੈ?
ਹਾਂਜੀ,
ਕਿਸਾਨ ਬੈਠੇ ਆ ਜਾਬਤੇ ਜਾਏ ਮੌਕਾ ਵਾ ਆਵੇ ਬੰਬ ਮਾਰਨਾ ਇਹਦੇ।
ਹਾਂ, ਇਹ ਸਾਂਭਿਆ ਤੁਸੀਂ ਨੇ?
ਹਾਂਜੀ, ਇਹ ਸਾਂਭਿਆ ਮੇਰੇ, ਇਦਾਂ ਫਟਿਆ, ਮੈਂ ਬੜੀ ਮੁਸ਼ਕਲ ਨਾਲ ਉੱਥੇ ਪਹੁੰਚ। ਜਿੱਤ ਤੇ ਆਪਣੀ ਪ੍ਰਾਪਤ ਹੋ ਗਈ, ਐਦੋਂ ਵੱਡੀ ਨਮਰਦਗੀ ਕੀ ਹੋਊਗੀ?
ਐਦੋਂ ਵੱਡੀ ਨਮਰਦਗੀ ਕੀ ਹੋਊਗੀ? ਅਸੀਂ ਗੋਲੇ ਮਾਰਦੇ ਆ, ਅਸੀਂ ਗੋਲੀਆਂ ਮਾਰਦੇ ਆ, ਅਸੀਂ ਤਾਂ ਬੈਠੇ ਆਪਦੇ ਜਾਬਤੇ 'ਚ ਪਾਠ ਕਰਨੇ, ਬੋਲੇ ਸੋ ਨਿਹਾਲ ਦੇ ਨਾਅਰੇ ਲਾਉਂਦੇ ਆ। ਅੱਜ ਇਹ ਕਿੱਡੀ ਨਮਰਦ, ਐਡੀ ਨਮਰਦ ਆਪਣੇ ਆਪ ਨੂੰ ਸ਼ੀਸ਼ੇ 'ਚ ਵੇਖਿਆ ਕਰਨਗੇ ਨਾ ਤੇ ਨਮਰਦ ਕਹਾਇਆ ਕਰਨਗੇ ਜਿੰਨੇ ਇੱਥੇ ਆਏ ਆ। ਆ ਜਿਹੜੇ ਆਏ ਆ, ਇਹ ਉਹ ਆ ਜਿਨ੍ਹਾਂ ਨੇ ਕਾਰਗਿਲ ਤੇ ਝੰਡੇ ਚੜਾਏ, ਐਦਾਂ ਐਦਾਂ ਸਿੱਧਿਆਂ ਕਾਰਗਿਲ ਤੇ ਪਹੁੰਚੇ। ਇਹ ਉਹ ਆਮ ਨਹੀਂ ਹੈਗੇ, ਇਹ ਆਮ ਨਹੀਂ ਹੈਗੇ। ਇਹ ਕਿੰਨਿਆਂ ਕੁ ਨੂੰ ਦੱਬਣਗੇ? ਪਹਿਲਾਂ ਭਾਈ ਦੀਪ ਮਾਰਿਆ, ਮਗਰੋਂ ਇਹਨਾਂ ਨੇ ਸਾਡਾ ਕਲਾਕਾਰ ਕਲਮ ਹੀ ਜਿਹੜੀ ਉਹ ਮਾਰੀ, ਸੰਦੀਪ ਮਾਰਿਆ ਕਬੱਡੀ ਪਲੇਅਰੀ, ਕਿੰਨਿਆਂ ਕੁ ਨੂੰ ਇਹ ਕਰਨਗੇ? ਅੱਜ ਵੇਖੋ ਸਾਰੇ ਹਾਜ਼ਰ ਹੋਏ ਬੈਠੇ ਆ, ਠੀਕ ਹੈ। ਇਹ ਆਮ ਬੰਦੇ ਨਹੀਂ ਹੁੰਦੇ, ਜਿਵੇਂ ਜਿਸ ਨੇ ਕਿਹਾ ਆ ਮਹਾਰਾਜ ਕਿਸੇ ਨਾ ਕਿਸੇ ਚ ਜਾਮੇ 'ਚ ਜਾ ਕੇ ਅੱਜ ਕਲਾ ਵਰਤ ਰਹੀ ਹੈ, ਵਰਤਣੀ ਕਲਾ ਆ। ਸਾਡੇ ਕੁਝ ਜਵਾਨ ਤੇ ਪਹੁੰਚ ਚੁੱਕੇ ਨੇ ਤੇ ਉੱਦਾਂ ਹੀ ਬੈਠੇ ਆ। ਆਹ ਤੇ ਦੋ ਮਿੰਟ ਦਾ ਕੰਮ ਆ ਮਜ਼ਾਕ ਕਰਨ ਦੇ ਇਹਨਾਂ ਨਾਲ। ਇਹ ਸਾਰੇ ਜਿੰਨੇ ਹੈਗੇ ਖੇ ਹਾਸੀਆਂ ਖੇਡੀਆਂ ਕਰਦੇ ਆ ਵੀ ਚਲੋ ਵੇਖੀਏ ਮਾੜਾ ਜਿਹਾ ਇਹਨਾਂ ਦੀ ਮਨਸਾ ਤੇ ਇਹਨਾਂ ਦੀ ਕਰਤੂਤ ਕੀ ਆ। ਉਦੋਂ ਵੱਡੀ ਮੈਂ ਸਭ ਤੋਂ ਵੱਡੀ ਇਹ ਸ਼ਿਮਦਗੀ ਹੋਵੇ, ਪੰਜ ਐਮਐਲਏ ਬਣਾਏ ਆ ਜਨਤਾ ਨੇ, ਇੱਕ ਵੀ ਐਮਐਲਏ ਨੇ ਆ ਕੇ ਕਿਸਾਨਾਂ ਦਾ ਪਤਾ ਨਹੀਂ ਲਿਆ। ਅੱਜ ਇੱਕ ਵੀ ਐਮਐਲਏ ਆ ਕੇ ਇੱਥੇ ਖਲੋਤਾ ਨਹੀਂ। ਐਦੋਂ ਬਾਅਦ ਚ ਪਿੰਡਾਂ 'ਚ ਚੱਲ ਜੂਗਾ, ਵੋਟਾਂ ਲੈ ਲੂਗਾ। ਪੰਜ ਸਾਲ ਦੀ ਗੱਲ ਹੈ, ਪੰਜ ਸਾਲ ਬਾਅਦ ਕੀ ਬਣੂਗਾ? ਠੀਕ ਆ। ਜਿਹੜਾ ਵੀ ਇੱਥੇ ਪੰਜਾਬ ਦੀ ਆਵਾਜ਼ ਚੁੱਕਦਾ, ਭਾਈ ਅੰਮ੍ਰਿਤਪਾਲ ਆ, ਉਹ ਅੱਜ ਜੇਲ੍ਹ 'ਚ ਬੰਦ ਆ। ਇਹ ਨੌਜਵਾਨੀ ਸਾਰੀ ਪਹੁੰਚੀ ਹੋ ਆ, ਦੀਪ ਸਿੱਧੂ ਤੇ ਭਾਈ ਅੰਮ੍ਰਿਤਪਾਲ, ਸੰਤ ਜਰਨੈਲ ਸਿੰਘ ਦੀ ਸੋਚ ਵਾਲੇ ਸਾਰੇ ਬੰਦੇ ਇੱਥੇ ਆ। ਜਾਬਤੇ 'ਚ ਰਹਿ ਕੇ ਕਿਸਾਨ ਵੀ ਆ, ਜਵਾਨ ਵੀ ਆ, ਸਾਰੇ ਬੰਨੇ ਪੱਖੋਂ ਤਕੜੇ ਆ।
ਬਿਲਕੁਲ, ਪਿਛਲੇ ਜਿਹੜੇ ਪੰਜਾਂ ਦਸਾਂ ਮਿੰਟਾਂ ਦੇ ਵਿੱਚ ਜਿਹੜਾ ਜੋਸ਼ ਆ ਉਹ ਅੱਡ ਤਰ੍ਹਾਂ ਦਾ ਦੇਖਣ ਨੂੰ ਮਿਲ ਰਿਹਾ, ਕਿਉਂਕਿ ਜਿਹੜੀ ਆ ਉਹ ਪਹਿਲਾਂ ਦੇ ਨਾਲੋਂ ਵਿੱਥ ਵੀ ਜਿਹੜੀ ਆ ਉਹ ਆਪਸ ਦੇ ਵਿੱਚ ਘਟ ਗਈ ਆ। ਤੁਸੀਂ ਦੇਖੋ ਵੀ ਕਿਸਾਨ ਜਿਹੜੇ ਨੇ ਉਹ ਪਹਿਲਾਂ ਨਾਲੋਂ ਅੱਗੇ ਜਿਹੜੇ ਨੇ ਉਹ ਪਹੁੰਚੇ ਨੇ, ਤੇ ਉਸ ਪਾਸੇ ਜਿਹੜੀਆਂ ਨਿਹੰਗ ਸਿੰਘ ਜਥੇਬੰਦੀਆਂ ਜਾਂ ਕਹੀਏ ਕਿ ਨਿਹੰਗ ਬਾਣੇ ਦੇ ਵਿੱਚ ਨੌਜਵਾਨ ਜਿਹੜੇ ਨੇ ਉਹਨਾਂ ਦੇ ਵਿੱਚ ਵੱਖਰੇ ਕਿਸਮ ਦਾ ਜੋਸ਼ ਹੈ, ਉਹਨਾਂ ਨੂੰ ਵੀ ਤੁਸੀਂ ਦੇਖ ਸਕਦੇ ਹੋ ਤੇ ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਨ ਦੀ ਵੀ ਪੂਰੀ ਕੋਸ਼ਿਸ਼ ਕਰਦੇ ਹਾਂ।